ਜਦੋਂ ਸਾਥੀਓ, ਜਦੋਂ, ਹੈਲੋ, ਆਵਾਜ਼ ਆ ਰਹੀ ਹੈ?
ਇਹਦੇ ਉੱਤੇ ਰੱਖ, ਉੱਤੇ।
ਹੋਰ ਅੱਗੇ ਲੈ ਕੇ ਆਉਣਾ ਹੈ।
ਪੂਰਾ ਨੇੜੇ ਲਿਆ। ਕੀ ਹਾਲ ਹੈ? ਠੀਕ ਹੋ?
ਫਿਰ ਤਾਂ ਹੋਰ ਪਿੱਛੇ, ਹੋਰ ਲੈ ਆਓ, ਬਹੁਤ ਫਰਕ ਹੈ।
ਬੋਲੋ।
ਲੈ, ਰਮਨ, ਚੱਕ ਲਿਆਓ ਸਾਰੀ ਆਪ ਸਰਕਾਰ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਚੱਲਦਾ ਕਰੋ, ਚੱਲਦਾ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ।
ਪੂਰੀਆਂ ਕਰੋ, ਪੂਰੀਆਂ ਕਰੋ।
ਪੈਨਸ਼ਨ ਨੂੰ ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
ਪੈਨਸ਼ਨ ਨੂੰ ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
ਨਵੀਂ ਪੈਨਸ਼ਨ ਨਹੀਂ ਮਨਜ਼ੂਰ।
ਨਹੀਂ ਮਨਜ਼ੂਰ, ਨਹੀਂ ਮਨਜ਼ੂਰ।
ਨਵੀਂ ਪੈਨਸ਼ਨ ਨਹੀਂ ਮਨਜ਼ੂਰ।
ਨਹੀਂ ਮਨਜ਼ੂਰ, ਨਹੀਂ ਮਨਜ਼ੂਰ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਵਿੱਤ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁੱਖ ਮੰਤਰੀ ਮੁਰਦਾਬਾਦ।
ਮੁਰਦਾਬਾਦ। ਅਰਵਿੰਦ ਕੇਜਰੀਵਾਲ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਨਕਲੀ ਬਸੰਤੀ ਪੱਗਾਂ ਵਾਲੇ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਨਕਲੀ ਇਨਕਲਾਬੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੈਨਸ਼ਨ ਮੋਰਚੇ ਦੇ ਦੂਜੇ ਦਿਨ
ਸੁਪਰੀਮੋ ਕੇਜਰੀਵਾਲ ਤੇ ਪੰਜਾਬ ਦਾ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦਾ ਜਿਹੜਾ ਪੁਤਲਾ ਉਹ
ਮੁੱਖ ਮੰਤਰੀ ਦੀ ਕੋਠੀ ਅੱਗੇ ਤਿੰਨ ਮੂੰਹਾਂ ਵਾਲਾ ਪੰਜਾਬ ਸਰਕਾਰ ਦਾ ਵੱਡ ਅਕਾਰੀ ਪੁਤਲਾ, ਜਿਹਦੇ ਉੱਤੇ ਮੁੱਖ ਮੰਤਰੀ ਭਗਵੰਤ ਮਾਨ, ਆਮ ਆਦਮੀ ਪਾਰਟੀ ਦੇ ਸੁਪਰੀਮੋ ਕੇਜਰੀਵਾਲ ਅਤੇ ਖਜ਼ਾਨੇ ਤੇ ਜੱਫਾ ਮਾਰੀ ਬੈਠੇ ਵਿੱਤ ਮੰਤਰੀ ਹਰਪਾਲ ਚੀਮਾ ਦਾ ਵੱਡ ਅਕਾਰੀ ਪੁਤਲਾ ਬਣਾ ਕੇ ਮੁੱਖ ਮੰਤਰੀ ਦੀ ਰਿਹਾਇਸ਼ ਦੇ ਅੱਗੇ ਲੈ ਕੇ ਆਏ ਤੇ ਜਿਹੜਾ ਹੁਣ ਥੋੜ੍ਹੀ ਦੇਰ ਬਾਅਦ ਇਸ ਨੂੰ ਸਾੜਿਆ ਜਾਊਗਾ।
ਇਹ ਹੈ ਕਿ ਇੱਥੇ ਹੀ ਇਸੇ ਸੰਗਰੂਰ 'ਚ ਸਿਰਫ ਪੁਰਾਣੀ ਪੈਨਸ਼ਨ ਦੀ ਮੰਗ ਦੇ ਉੱਤੇ ਵੱਲੋਂ 25 ਫਰਵਰੀ ਨੂੰ ਸਾਂਝੀ ਰੈਲੀ ਜਿਹੜੀ ਆਪਾਂ ਇਹ ਸੰਗਰੂਰ ਪ੍ਰਸ਼ਾਸਨ ਦੇ ਵੱਲੋਂ ਇਹ ਸਾਨੂੰ ਸਖਤ ਇਤਰਾਜ਼ ਹੈ।
ਤੇ 1, 2, 3। ਤੇ ਕੱਲ ਜਿਹੜਾ ਤੀਜਾ ਤੇ ਆਖਰੀ ਦਿਨ ਹੋਊਗਾ।
ਚਾਹੇ ਤਾਂ ਹੁਣ ਉਹ ਤੁਹਾਡੀ ਨਹੀਂ ਸੁਣਦੇ, ਤੁਹਾਡੇ ਲੈਟਰ ਦੀ ਪਰਵਾਹ ਨਹੀਂ ਕਰਦੇ ਡੀਸੀ ਸਾਹਿਬ ਦੀ, ਜਾਂ ਸਰਕਾਰ ਨੇ ਇਹ ਕਰ ਲਿਆ ਕਿ ਜਿਵੇਂ ਮਰਜ਼ੀ ਤੁਸੀਂ ਕਾਗਜ਼ ਤਿਆਰ ਕਰਕੇ ਰੱਖਿਆ ਕਰੋ ਮੀਟਿੰਗ ਦਾ, ਕਹਾਂ ਜਾ ਕੇ ਅੱਗੇ ਜਦੋਂ ਆਇਆ ਕਰਨਗੇ, ਅੱਗੇ ਤਾਂ ਅਸੀਂ ਜਵਾਬ ਦੇਣਾ ਹੀ ਹੁੰਦਾ।
ਪੰਜਾਬ ਦੇ ਸਾਰੇ NPS ਤੋਂ ਪੀੜਤ ਮੁਲਾਜ਼ਮਾਂ ਨੂੰ ਤੇ ਇਸ ਦੇ ਅਰਜ਼ੀ ਵੱਧ ਤੋਂ ਵੱਧ ਸ਼ੇਅਰ ਤਾਂ ਕਿ ਸਾਰਾ
ਤਾਂ ਇਸ ਕਰਕੇ ਸਰਕਾਰ ਦੇ ਦਿੱਤੇ ਹੋਏ ਲੈਟਰਾਂ ਦਾ ਅੱਜ ਕੋਈ ਭਰੋਸਾ ਨਹੀਂ ਰਿਹਾ।
ਇਹ ਅਸੀਂ ਕੱਲ੍ਹ ਸਾਰੇ ਸਾਥੀ।
ਨਹੀਂ, ਪਿੰਡਾਂ ਦੇ ਵਿੱਚ ਇਹ ਹੁੰਦਾ ਸੀ, ਜੇ ਕੋਈ ਸਰਕਾਰੀ ਕਾਗਜ਼ ਆ ਗਿਆ ਤਾਂ ਉਹਨੂੰ ਰੱਬ ਤੋਂ ਵੀ ਉੱਚਾ ਦਰਜਾ ਹੁੰਦਾ ਸੀ ਕਿ ਭਈ ਆਹ ਗੱਲ ਨੂੰ ਝੂਠ ਹੁੰਦਾ। ਤਾਂ ਨੋਟੀਫਿਕੇਸ਼ਨ ਆ ਗਿਆ, ਉਹਦਾ ਵੀ ਕੋਈ ਪਤਾ ਨਹੀਂ। ਮੀਟਿੰਗ ਦਾ ਸਮਾਂ ਆ ਗਿਆ, ਉਹਦਾ ਵੀ ਕੋਈ ਪਤਾ ਨਹੀਂ ਹੈ। ਇਸ ਕਰਕੇ ਅਸੀਂ ਇਸ ਮੀਟਿੰਗ ਵਾਲੇ ਚੱਕਰਾਂ 'ਚ ਪੈਣ ਦੀ ਬਜਾਏ ਕਿ ਇਸ ਚੱਕਰ 'ਚ ਤੁਸੀਂ ਕਿਹਦੇ ਨਾਲ ਬੁਲਾਉਣੀ ਹੈ, ਕਿਹਦੇ ਨਾਲ ਨਹੀਂ, ਅਸੀਂ ਤਾਂ ਹੁਣ 3 ਦਿਨਾਂ ਦਾ ਮੋਰਚਾ ਲਾ ਕੇ ਬੈਠੇ ਆ। ਅੱਜ ਇੱਕ ਪੁਤਲਾ ਵੱਡਾ ਫੂਕ ਕੇ ਦੱਸਣ ਆਏ ਹਾਂ ਕਿ ਅਸੀਂ ਪੰਜਾਬ ਦੇ ਵਿੱਚ ਮੋਦੀ ਇਸ ਮੁਲਾਜ਼ਮਾਂ ਦੇ ਨਾਲ ਵਾਅਦਾ ਖਿਲਾਫੀ ਦੇ ਖਿਲਾਫ ਇੱਕ ਸੜਕ ਰੋਸ ਹੈ ਮੁਲਾਜ਼ਮਾਂ। ਕੱਲ੍ਹ ਨੂੰ ਸਾਰੇ ਪੰਜਾਬ ਦੀ ਰੈਲੀ ਇੱਥੇ ਹੋਊਗੀ। ਉਹਦੇ 'ਚ ਤੁਸੀਂ ਫੈਸਲਾ ਹੁਣ ਪ੍ਰਸ਼ਾਸਨ ਕਰੇ ਕਿ 3 ਦਿਨਾਂ ਵਾਲੇ ਮੋਰਚੇ ਨੂੰ ਅੱਗੇ ਵਧਾਉਣਾ ਹੈ, ਸਾਨੂੰ ਤੁਸੀਂ ਪਰਚੇ ਕਰਕੇ ਜੇਲ੍ਹ 'ਚ ਭੇਜਣਾ ਹੈ, ਸਾਨੂੰ ਕਿਸ ਹਾਲਤ 'ਚ ਭੇਜਣਾ ਹੈ। ਕੋਈ ਚੰਗੇ ਢੰਗ ਨਾਲ ਸਾਨੂੰ ਜਵਾਬ ਮਿਲੇ ਕਿ ਆਹ ਅਸੀਂ ਪੁਰਾਣੀ ਪੈਨਸ਼ਨ ਦਾ ਹੱਲ ਕਰਨਾ ਚਾਹ ਰਹੇ ਹਾਂ, ਉਹਦੇ ਲਈ ਵੀ ਅਸੀਂ ਤਿਆਰ ਹਾਂ। ਤੁਸੀਂ ਸਾਡੇ ਤੇ ਸਖਤੀ ਕਰਵਾਉਣੀ ਹੈ, ਉਹਦੇ ਵਾਸਤੇ ਵੀ ਸਾਡੇ ਬੈਗ, ਬਿਸਤਰੇ, ਸਾਰਾ ਕੁਝ ਉੱਥੇ ਹੀ ਮੋਰਚੇ 'ਚ ਪਿਆ। ਇਸ ਕਰਕੇ ਅਸੀਂ ਇੱਥੇ ਕੋਈ ਇਹ ਗੱਲ ਨਹੀਂ ਤੁਸੀਂ ਮੀਟਿੰਗ ਕਿਵੇਂ ਕਰਾਉਣੀ ਹੈ, ਕਿਵੇਂ ਨਾ ਕਰਾਉਣੀ। ਇਹ ਹੁਣ ਅਸੀਂ ਸੰਗਰੂਰ ਪ੍ਰਸ਼ਾਸਨ ਦੇ ਪਿਛਲੇ 2-3 ਇਸ ਰੈਲੀਆਂ 'ਚੋਂ ਅਸੀਂ ਦੇਖਿਆ ਵੀ ਜਾਂ ਤਾਂ ਇਹ ਮਜਬੂਰ ਨੇ, ਇਹਨਾਂ ਦੀ ਕੋਈ ਸੁਣਦੀ ਨਹੀਂ। ਨਾਲ ਦੀ ਨਾਲ ਇਹ ਵੀ ਹੋ ਸਕਦਾ ਕਿ ਸਰਕਾਰ ਨੇ ਇੰਨੇ ਢੀਠਤਾਈ ਕਰ ਲਈ, ਤਾਂ ਜਿਹੜਾ ਮੁੱਖ ਮੰਤਰੀ ਬਾਦਲਾਂ ਤੇ ਅਮਰਿੰਦਰਾਂ ਤੇ ਤਵਾ ਲਾਉਂਦਾ ਸੀ ਕਿ ਇਹਨਾਂ ਤੋਂ ਨਿਕਲਦੇ ਨਹੀਂ ਹੈ, ਭਾਈ ਸਾਨੂੰ ਕੋਈ ਭੁਲੇਖਾ ਨਹੀਂ ਕਿ ਇਸ ਕਲੋਨੀ ਤੋਂ ਹੈ ਨਹੀਂ। ਇਸ ਕਰਕੇ ਇੱਥੇ ਤਾਂ ਇੱਕ ਸੰਕੇਤ ਹੈ, ਮੁੱਖ ਮੰਤਰੀ ਦਾ ਘਰ ਹੈ ਜਿਹੜਾ, ਉਹ ਇੱਕ ਸੰਕੇਤ ਹੁੰਦਾ ਕਿ ਤੁਹਾਡੇ ਘਰ ਤੱਕ ਮੁਲਾਜ਼ਮ ਆ ਗਏ। ਇਹਨਾਂ ਸਾਰੇ ਮੁਲਾਜ਼ਮਾਂ ਵਿੱਚੋਂ ਜਿਹੜੀਆਂ ਸਾਡੀਆਂ ਭੈਣਾਂ, ਸਾਡੇ ਵੀਰ ਖੜੇ ਨੇ, ਜਿਹੜੇ 21/1/2004 ਤੋਂ ਬਾਅਦ ਭਰਤੀ ਹੋਏ ਨੇ, ਉਹਨਾਂ ਨੂੰ ਵੀ ਸਪਸ਼ਟ ਕਰ ਦਈਏ, ਇਹ ਕੋਈ ਕੱਚੇ ਮੁਲਾਜ਼ਮ ਨਹੀਂ ਹੈ, ਇਹ ਕੋਈ ਆਊਟਸੋਰਸ ਵਾਲੇ ਮੁਲਾਜ਼ਮਾਂ ਦੀ ਰੈਲੀ ਨਹੀਂ ਹੈ ਕਿ ਸਾਨੂੰ ਪੱਕੇ ਕਰ ਦਿਓ। ਇਹ ਸਾਰੇ ਪੂਰੀਆਂ ਤਨਖਾਹਾਂ ਲੈਣ ਵਾਲੇ ਮੁਲਾਜ਼ਮ ਨੇ। ਉਹ ਮਿਡਲ ਕਲਾਸ ਹੈ ਜਿਹੜੀ ਸੜਕਾਂ ਤੇ ਨਿਕਲੀ ਹੈ ਪੁਰਾਣੀ ਪੈਨਸ਼ਨ ਦੀ ਮੰਗ ਨੂੰ ਲੈ ਕੇ, ਤੇ ਇਹ ਕੋਈ ਛੋਟੀ ਗੱਲ ਨਹੀਂ ਹੈ। ਨਹੀਂ ਤਾਂ ਆਮ ਇਹ ਹੁੰਦਾ ਕਿ ਜਿਹਦੀ ਜੇਬ 'ਚ ਪੈ ਗਏ ਰੁਪਈਏ, ਪੂਰੀ ਤਨਖਾਹ ਲੈ ਲਈ, ਉਹ ਅਗਲਾ ਆਪਦੇ ਘਰੇ ਬੈਠਦਾ, ਕੋਈ ਹੋਰ ਕਾਰੋਬਾਰ ਚਲਾਉਂਦਾ ਵੀ ਛੱਡੀਏ, ਹੁਣ ਤਾਂ ਸਾਰਾ ਕੁਝ ਪੂਰਾ ਹੋ ਗਿਆ। ਇਸ ਕਰਕੇ ਜੇ ਇਹ ਪੂਰੀਆਂ ਤਨਖਾਹਾਂ ਲੈਣ ਵਾਲੀ ਮਿਡਲ ਕਲਾਸ ਅੱਜ ਆਪਣੀ ਤਨਖਾਹ ਦੀ ਬਾਜ਼ੀ ਲਾ ਕੇ, ਨੌਕਰੀ ਦੀ ਬਾਜ਼ੀ ਲਾ ਕੇ ਇਸ ਭਵਿੱਖ ਦੀ ਪੈਨਸ਼ਨ ਨੂੰ ਲੜਨ ਦੇ ਲਈ ਤਿਆਰ ਹੋਈ ਹੈ, ਤਾਂ ਇਹ ਬਹੁਤ ਸ਼ੁਭ ਸੰਕੇਤ ਹੈ। ਇਹ ਮੁਲਾਜ਼ਮਾਂ ਨੂੰ ਵੀ ਸਲਾਮ ਹੈਗਾ। ਇਸ ਕਰਕੇ ਆ ਜਿਹੜੀ ਐਨਪੀਐਸ ਦੀ ਕਟੌਤੀ ਤੁਹਾਡੀ ਤਨਖਾਹ ਚੋਂ ਵੀ ਆਏ ਮਹੀਨੇ ਹੁੰਦੀ ਹੈ, ਮੇਰੀ ਚੋਂ ਵੀ ਹੁੰਦੀ ਹੈ, ਇਹਨਾਂ ਦੀਆਂ ਸਾਰਿਆਂ ਚੋਂ ਵੀ ਹੁੰਦੀ ਹੈ। ਤਾਂ ਉਹ ਨਾ ਤਾਂ ਸਾਨੂੰ ਐਨਪੀਐਸ ਆ ਨਵੀਂ ਜਿਹੜੀ ਯੂਪੀਐਸ ਲਿਆਂਦੀ ਹੈ, ਜਿਸ ਫਾਰਮ ਦੇ ਵਿੱਚ ਇਹ ਲੈ ਕੇ ਆਏ ਨੇ, ਨਾ ਸਾਨੂੰ ਇਹ ਇੱਕੋ ਗੱਲ ਜਿਹੜੀ ਮੰਗਦੀ ਹੈ ਕਿ ਜਿਹੜੀ 1/1/2004 ਤੋਂ ਪਹਿਲਾਂ ਪੁਰਾਣੀ ਪੈਨਸ਼ਨ ਲਾਗੂ ਸੀ, ਉਸ ਨੂੰ ਇਨ ਬਿਨ ਤੁਸੀਂ ਇਸ ਨੋਟੀਫਿਕੇਸ਼ਨ ਦੇ ਰਾਹੀਂ ਲਾਗੂ ਕਰੋ, ਨਹੀਂ 751 ਸਰਕਾਰ ਦੇ ਨਾਲ ਚੱਲਣੀ ਹੈ। 2.5 ਸਾਲ ਤਾਂ ਚੱਲਦੀ ਰਹੀ ਹੈ, ਅਗਲੇ 2.5 ਸਾਲ ਹੋਰ ਤੇਜ਼ ਹੋਣੀ ਹੈ, ਕਿਉਂਕਿ ਹਜੇ ਤਾਂ 2.5 ਸਾਲ 18 ਨਵੰਬਰ ਵਾਲੀ ਨੋਟੀਫਿਕੇਸ਼ਨ ਦੇ ਸਿਰ ਤੇ ਕੱਢ ਲਏ। ਸਾਨੂੰ ਲੱਗਿਆ ਅੱਜ ਨਹੀਂ, ਕੱਲ੍ਹ ਨੂੰ ਕਦੇ ਮੰਗ ਪੱਤਰ, ਕਦੇ ਰੋਸ ਪੱਤਰ। ਕੱਲ੍ਹ ਇਹਨਾਂ ਨੂੰ ਅਸੀਂ ਕਾਰਨ ਦੱਸੋ ਨੋਟਿਸ ਵੀ ਜਾਰੀ ਕਰਦੇ। ਮੁਲਾਜ਼ਮਾਂ ਨੂੰ ਕਾਰਨ ਦੱਸੋ ਨੋਟਿਸ ਹੋ ਜੇ, ਉਹ ਇਸ ਗੱਲ ਨੂੰ ਬਹੁਤ ਵੱਡਾ ਅੱਗੇ ਤੇ ਫਿਕਰਮੰਦ ਸਮਝਦੇ ਕਿ ਮੈਨੂੰ ਨੋਟਿਸ ਜਾਰੀ ਹੋ ਗਏ। ਪਰ ਇਹ ਸਭ ਤੋਂ ਵੱਡੇ ਨਲਾਇਕ ਕਿ ਅਸੀਂ ਪੰਜਾਬ ਦੇ ਸਾਰੇ ਮੰਤਰੀਆਂ ਨੂੰ ਕਾਰਨ
ਤੁਹਾਨੂੰ ਕਿਹਾ ਤਾਂ ਹੈਗਾ ਸੀ ਅਸੀਂ ਲੰਘ ਜਾਂਗੇ, ਅਸੀਂ ਇੱਧਰ ਕੋਠੀ ਕੋਲ ਆਏ, ਅੱਗੇ ਆ ਜਾਓ ਮੋਟਰਸਾਈਕਲ ਤੇ।
ਲਿਖਿਆ ਕੀ ਹੈ? ਉਹ 'ਚ ਦੋ ਸੂਚੀ ਲਾਈ ਹੈ ਤੁਹਾਡੇ ਅੱਗੇ।
ਨਾ, ਨਾ, ਮੋਟਰਸਾਈਕਲ ਤੇ ਆ ਜਾਓ, ਅੱਗੇ ਜਾਣਾ ਤਾਂ।
ਕਹਿ ਕੇ ਤੁਸੀਂ ਨੋਟੀਫਿਕੇਸ਼ਨ ਤੁਸੀਂ ਨਵੀਆਂ ਭਰਤੀਆਂ
ਹਾਂ, ਹਾਂ, ਕੋਠੀ ਲੈ ਨਾ, ਨਾ, ਕਹਿ ਦਿਓ, ਕਹਿ ਦਿਓ, ਜਾਣ ਦੇਣਗੇ, ਕਹਿ ਦਿਓ, ਕਹਿ ਦਿਓ ਉੱਥੇ ਜਾਣਾ ਹੈ।
ਜਾਰੀ ਰੱਖਿਆ। ਤੁਸੀਂ ਜਿਹੜੀ ਕਮੇਟੀ ਬਣਾਈ, ਉਹਦੀ ਰਿਪੋਰਟ ਨਹੀਂ ਜਾਰੀ ਕੀਤੀ। ਤਾਂ ਉਹ ਵੀਰ ਆਪਣੇ ਬਹੁਤ ਹੱਸਦੇ ਹੋਏ ਮਾਣ ਸਨਮਾਨ ਨਾਲ ਪੀਐਸ ਸਾਹਿਬ, ਮੰਤਰੀ ਸਾਹਿਬ, ਸੋ ਐਂਡ ਸੋ ਜਿੰਨੇ ਲੋਕ ਨੇ।